ਪਤਾ ਇਹ ਲੱਗ ਰਿਹਾ ਜੀ ਕਿ ਆਲੇ ਦੁਆਲੇ ਜਿਹੜਾ ਦਾਇਰਾ ਫੈਲਿਆ ਹੋਇਆ ਸੀ ਜੀ, ਜਾਂ ਤਾਂ ਕਿਸੇ ਰਾਹੀਂ ਆਉਂਦਾ ਮਾਲ ਜਾਂ ਕਿਸੇ ਰਾਹੀਂ ਜਾਂਦਾ ਮਾਲ। ਕ੍ਰਿਸ਼ਨੂ ਜੇ ਦਲਾਲ ਰਾਹੀਂ ਕੰਮ ਕਰਦਾ ਤਾਂ ਸ਼ੇਅਰ ਹੋਲਡਰ ਵੀ ਹੁੰਦੇ ਆ ਨਾ ਕਿ ਕੋਈ 10 ਪੈਸੇ ਵਾਲੇ, ਕੋਈ 20 ਪੈਸੇ ਵਾਲੇ, ਪਰਸੈਂਟੇਜ ਚੱਲਦੀ ਆ। ਹੁਣ ਉਹ ਚ ਕਹਿੰਦੇ ਜੀ DSP ਸਭ ਤੋਂ ਵੱਧ ਰਡਾਰ ਤੇ ਆਏ ਨੇ। ਕੀ Punjab Police ਦੇ ਵਿੱਚ DIG ਦੇ ਹੇਠਾਂ ਇਕੱਲੇ DSP ਉਹ ਭ੍ਰਿਸ਼ਟ ਨੇ? ਉੱਪਰ ਨੂੰ ਨਹੀਂ ਚੜ੍ਹਾਈ ਚੜ੍ਹਨੀ ਜੀ ਕਦੇ, ਨਿਮਾਣੇ ਨੂੰ ਆਉਣ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਲਓ ਜੀ ਅਸੀਂ ਥਾਣੇ 'ਚੋਂ ਭ੍ਰਸ਼ਟਾਚਾਰ ਮੁਕਾਤਾ। ਕੀਤਾ ਕੀ ਜੀ? ਸਾਰੇ ਹੌਲਦਾਰਾਂ ਦੀ, ਮੁਨਸ਼ੀਆਂ ਦੀ ਬਦਲੀਆਂ ਕਰਤੀਆਂ ਜੀ। ਮਤਲਬ ਇਕੱਲੇ ਉਹ ਹੇਠਲੇ ਰੈਂਕ ਵਾਲੀ, ਉਹ ਕਿੰਨੀ ਕਿਸ ਪੱਧਰ ਦੀ ਕਰ ਦੇਣ। ਆਪਾਂ ਇਹ ਨਹੀਂ ਕਹਿੰਦੇ ਕਿ ਉਹ ਕਲੀਨ ਚਿੱਟ ਨੇ, ਜਿਹਦਾ ਜਿੱਥੇ ਜਿੰਨਾ ਹੱਥ ਪੈ ਰਿਹਾ ਓਨਾ ਦਾਅ ਲਾ ਰਿਹਾ, ਪਰ ਸਾਰੇ ਭ੍ਰਸ਼ਟ ਨਹੀਂ ਹੁੰਦੇ। ਤੇ ਉਹ ਇਕੱਲਿਆਂ ਨੂੰ ਬਦਲੀ ਕਰਕੇ ਤੁਸੀਂ ਕਿਵੇਂ ਕਹੋਗੇ ਕਿ ਉੱਪਰ ਵਾਲੇ ਹੈ ਹੀ ਨਹੀਂ ਸੀ? ਜੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋ ਰਹੀ ਹੈ ਥਾਣੇ ਦੇ ਅੰਦਰ, ਤਾਂ ਉਹ ਕੀ ਹੌਲਦਾਰ ਮੁਨਸ਼ੀ ਕਰਾ ਦੂਗਾ? ਹਰਚਰਨ ਭੁੱਲਰ ਦੇ ਆਲੇ ਦੁਆਲੇ ਬਿਲਕੁਲ ਡੀਐਸਪੀਆਂ ਦੀ ਜਾਂਚ ਹੋਵੇ, ਪਰ ਹੋਰ DIG ਦੀ ਵੀ ਜਾਂਚ ਕਰ ਲਓ, ਹੋਰ ਆਈਜੀ ਦੀ ਵੀ ਜਾਂਚ ਕਰ ਲਓ, ਹੈ ਨਾ, ਡੀਜੀਪੀਆਂ ਦੀ ਵੀ ਜਾਂਚ ਕਰ ਲਓ। ਤੇ ਜੇ ਹੋ ਸਕੇ ਸਿਆਸੀ ਕਨੈਕਸ਼ਨ ਜਿਹੜੇ ਲੱਭ ਰਹੇ ਨੇ, ਦੱਸਣ ਵਾਲੇ ਤਾਂ ਦੱਸ ਰਹੇ ਨੇ ਕਿ CBI ਦੀ ਰਡਾਰ ਤੇ ਇੱਕ ਬਹੁਤ ਟੌਪ ਦਾ ਅਧਿਕਾਰੀ, ਮਤਲਬ ਮੁੱਖ ਮੰਤਰੀ ਦੇ ਸੱਜੇ ਖੱਬੇ ਜਿਹੜੇ ਅਧਿਕਾਰੀ ਖੜਦੇ ਆ ਨਾ ਦੋ, ਉਹਨਾਂ ਚੋਂ ਇੱਕ ਰੈਂਕ ਦਾ ਅਧਿਕਾਰੀ, ਇਹਦਾ ਮਤਲਬ ਇਹ ਨਹੀਂ ਕਿ ਮੌਜੂਦਾ ਹੀ ਹੋਵੇ, ਪਹਿਲਾਂ ਚੋਂ ਵੀ ਕੋਈ ਹੋ ਸਕਦਾ, ਉਹ ਵੀ ਕਹਿੰਦੇ ਨਿਸ਼ਾਨੇ ਤੇ ਹੈਗਾ। ਪਰ ਝੰਡੀ ਕਿਹਨੇ ਦੇਣੀ ਆ? ਅਮਿਤ ਸ਼ਾਹ, ਮੋਦੀ ਨੇ, ਕਿ ਉੱਥੇ ਤੱਕ ਜਾਣਾ CBI ਨੇ ਕਿ ਨਹੀਂ ਜਾਣਾ। ਪਰ ਡੀਐਸਪੀਆਂ ਦੀ ਨੀਂਦ ਉੱਡ ਗਈ ਜੀ, ਕਈ ਨੇੜਲੇ ਅਫਸਰਾਂ ਦੀ ਨਾਲ ਕੰਮ ਕਰਨ ਦੀ ਨੀਂਦ ਉੱਡ ਗਈ। ਸੋ ਹਰਚਰਨ ਭੁੱਲਰ ਦੀ ਤੇ ਉਹਦੇ ਪਰਿਵਾਰ ਦੀਆਂ ਤਾਂ ਦਿੱਕਤਾਂ ਵਧ ਰਹੀਆਂ ਅੱਜ ਜਿੱਦਾਂ ਜਿੱਦਾਂ ਰਿਕਾਰਡ ਨਵਾਂ ਸਾਹਮਣੇ ਆ ਰਿਹਾ ਹੈ ਨਾ, ਤੇ ਉਹਦੇ ਨਾਲ ਨਾਲ ਹੁਣ ਨਾਲ ਕੰਮ ਕਰਦੇ ਅਧਿਕਾਰੀਆਂ ਦੀ ਵੀ ਦਿੱਕਤਾਂ ਵੱਧ ਗਈਆਂ। ਆਉਂਦੇ ਸਮੇਂ 'ਚ DSP ਦੇ ਨਾਮ ਵੀ ਜਨਤਕ ਹੋ ਜਾਣਗੇ ਜੀ, ਇੱਕ ਦਰਜਨ ਦੇ ਕਰੀਬ ਦੱਸੇ ਜਾ ਰਹੇ ਨੇ।